ਮੇਰਾ ਨਾਮ ਅਨਿਲ ਗਿੱਲ ਹੈ ਜੀ। ਮੇਰੇ ਉਹ ਫਰੈਂਡ ਸੀਗੇ, ਸਾਡੇ ਉਸਤਾਦ ਜੀ ਵੀ ਸੀਗੇ। ਤੇ ਨਹੀਂ, ਮੈਂ ਨਾਲ ਨਹੀਂ ਸੀ।
ਫਿਰ ਅਸੀਂ ਨਾਲ ਆਏ ਸੀ?
Varinder Ghuman ਜੀ ਉਸਤਾਦ ਜੀ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਫਰੈਂਡ, ਤੇ ਦੋ ਜਣੇ ਆਏ ਸੀ। ਮੋਢੇ ਦੀ ਛੋਟੀ ਜੀ ਸਰਜਰੀ ਸੀ, ਅੱਜ ਦੀ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੇ ਕਰਾ ਕੇ ਚਲੇ ਜਾਣਾ ਸੀਗਾ।
ਚਲੋ ਕੁਝ ਦਿਨ ਪਹਿਲਾਂ ਵੀ ਆਏ ਸੀ ਚੈੱਕਅਪ ਕਰਾਉਣ ਦੇ ਲਈ?
ਸ਼ਾਇਦ ਮੇਬੀ ਆਏ ਹੋਣ, ਮੈਨੂੰ ਨਹੀਂ ਪਤਾ, ਲੇਕਿਨ ਅੱਜ ਉਹਨਾਂ ਦੀ ਸਰਜਰੀ ਸੀਗੀ ਨਾ, ਤੇ ਸਰਜਰੀ ਤੋਂ ਬਾਅਦ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਕ੍ਰਿਟੀਕਲ ਹੋ ਰਹੀ ਹੈ ਜੀ।
ਅੱਜ ਦੀ ਅਪਾਇੰਟਮੈਂਟ ਸੀ ਕਿਹੜੀ?
ਡਾਕਟਰਾਂ ਦਾ ਫੋਨ ਆਇਆ, ਜੇ ਸਾਨੂੰ ਜਿਹੜਾ ਫੋਨ ਤੇ ਸਾਡਾ ਕੰਟੈਕਟ ਹੋਇਆ ਕਿ ਉਹ ਜਿਹੜਾ ਤੁਹਾਡਾ ਪੇਸ਼ੈਂਟ ਆ ਥੋੜਾ ਕ੍ਰਿਟੀਕਲ ਹੋ ਰਿਹਾ ਹੈ। ਔਰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ, ਮੈਂ ਸਾਰੇ ਪਬਲਿਕ ਤੋਂ ਪੁੱਛਣਾ ਚਾਹੁੰਦਾ, ਮੈਂ ਸਾਰੇ ਵਰਲਡ ਤੋਂ ਪੁੱਛਣਾ ਚਾਹੁੰਦਾ ਆ, ਇੱਕ ਇੰਟਰਨੈਸ਼ਨਲ ਪਲੇਅਰ ਜਿਹੜੀ ਆਪਣੀ ਡਾਈਟ ਵੀ ਬਿਲਕੁਲ ਪ੍ਰੋਪਰ ਇੱਕ ਗਿਣ ਮਿਣ ਕੇ ਲੈ ਰਿਹਾ, ਮੇਰੀ ਗੱਲ ਮੇਰੀ ਪ੍ਰੋਪਰ ਫਿਟ ਸੀਗੇ ਹਨਾ, ਇੱਕ ਛੋਟੀ ਜਿਹੀ ਸਰਜਰੀ ਜਦੋਂ ਬੰਦੇ ਦੀ ਹੋ ਗਈ, ਮਤਲਬ ਸਰਜਰੀ ਦਾ ਕਰਕੇ ਉਹਦੀ ਬੰਦੇ ਦੀ ਡੈਥ ਹੋ ਸਕਦੀ ਹੈ।
ਭਾਈ ਮਤਲਬ ਜਿਹੜੇ ਪੂਰੇ ਪ੍ਰੋਪਰ ਫਿੱਟ ਸੀਗੇ।
ਮੈਨੂੰ ਇਹ ਚੀਜ਼ ਜਾਂ ਹਾਂਜੀ, ਰਾਈਟ ਸਾਈਡ ਦੀ ਸੀਗੀ।
ਤੁਹਾਡੇ ਸਾਹਮਣੇ ਸੱਜੇ ਮੋਢੇ ਸੀ।
ਤੇ ਤੁਹਾਨੂੰ ਲੱਗਦਾ ਹੈ ਕਿ ਉਹ ਬੰਦੇ ਦੀ ਇੱਕ ਛੋਟੀ ਸਰਜਰੀ ਦੇ ਪਿੱਛੇ ਹੀ ਬੰਦੇ ਦੀ ਡੈਥ ਹੋ ਜੂਗੀ? ਔਰ ਉਸ ਬੰਦੇ ਦੀ ਜੋ ਤੁਹਾਨੂੰ ਮੈਂ ਸਾਰੇ ਸਾਹਮਣੇ ਦੱਸਣ ਲੱਗਾ ਹਾਂ ਕਿ ਉਸ ਬੰਦੇ ਦੀ ਜਿਹੜੀ ਬੋਡੀ ਉਹ ਨੀਲੀ ਪੈ ਚੁੱਕੀ ਸੀ।
ਭਾਈ ਤੁਸੀਂ ਅੰਦਰ ਹਸਪਤਾਲੋਂ ਆਏ?
ਫੋਰਟਿਸ ਹਸਪੀਟਲ ਦੀ ਇਹ ਸਭ ਤੋਂ ਵੱਡੀ ਗਲਤੀ ਹੈ। ਫੋਰਟਿਸ ਹਸਪੀਟਲ ਦੇ ਵਿੱਚ ਤੁਸੀਂ ਦੇਖੋ, ਇੱਕ ਬੰਦਾ ਜੇ ਮੋਢੇ ਦੀ ਸਰਜਰੀ ਕਰਾਉਣ ਆਇਆ, ਰਾਤ ਸ਼ਾਮ ਨੂੰ ਉਹਦੀ ਡੈਥ ਹੋ ਜਾਂਦੀ ਔਰ ਉਹਦੀ ਬੋਡੀ ਨੀਲੀ ਪੈ ਜਾਂਦੀ ਹੈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ, ਜਾਂ ਤਾਂ ਇਹਨਾਂ ਕੋਲ ਡੋਸ ਓਵਰ ਦਿੱਤੀ ਗਈ ਹੈ ਕਿਸੇ ਵੀ ਤਰੀਕੇ ਦੀ।
ਆਪਾਂ ਕਹਿ ਸਕਦੇ ਪੰਜਾਬ ਦਾ ਸਭ ਤੋਂ ਫਿੱਟ ਬੰਦਾ ਆਪਾਂ ਕਹਿ ਸਕਦੇ Varinder ਸਿੰਘ ਘੁੰਮਣ ਭਾਈ ਨੂੰ।
ਆਬਵੀਅਸ ਹੈ ਸਰ, ਹਾਂਜੀ, ਪੰਜਾਬ ਦਾ ਸਾਰਾ ਸਭ ਤੋਂ ਫਿੱਟ
ਲੋਕ ਚੈੱਕ ਕਰੇ। ਨਹੀਂ, ਡਾਕਟਰ ਤੁਸੀਂ ਅੰਦਰ ਗਏ, ਡਾਕਟਰ ਕੀ ਕਹਿ ਰਹੇ?
ਤਾਂ ਬਿਲਕੁਲ ਦਲੀਪ, ਅਸੀਂ ਇਸ ਵੇਲੇ ਮੌਜੂਦ ਹਾਂ ਫੋਰਟਿਸ ਹਸਪਤਾਲ ਦੇ ਬਾਹਰ, ਜਿੱਥੇ ਵਰਿੰਦਰ ਸਿੰਘ ਘੁੰਮਣ ਦੇ ਬੇਹੱਦ ਕਰੀਬੀ ਮਿੱਤਰ ਅਨਿਲ ਗਿੱਲ ਸਾਡੇ ਮੌਜੂਦ ਨੇ।
ਡਾਕਟਰ ਸਰ ਆਪਣੀ ਸਟੇਟਮੈਂਟ ਉਹੀ ਦੇ ਰਹੇ ਨੇ ਕਿ ਸਰ ਅਸੀਂ ਕਰ ਰਹੇ ਸੀਗੇ ਡਿਊਰਿੰਗ ਸਰਜਰੀ ਉਹਨਾਂ ਦੀ, ਡਿਊਰਿੰਗ ਸਰਜਰੀ ਉਹਨਾਂ ਦੀ ਡੈਥ ਹੋ ਗਈ।
ਅਨਿਲ ਜੀ, ਇਹ ਤੁਸੀਂ ਲਾਈਵ ਜੁੜੇ ਬੀਟੀਸੀ ਨਿਊਜ਼ ਦੇ ਨਾਲ। ਅਸੀਂ ਜਾਣਨਾ ਚਾਹੁੰਦੇ ਹਾਂ ਆਖਿਰਕਾਰ ਕੀ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ, ਕਿੰਨਾਂ ਹਾਲਾਤਾਂ 'ਚ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋਈ।
ਹਾਂਜੀ ਸਰ। ਸਰ, Varinder ਸਿੰਘ Ghuman ਜੀ ਇੱਕ ਤੁਹਾਨੂੰ ਪਤਾ ਇੰਟਰਨੈਸ਼ਨਲ ਪਲੇਅਰ ਸੀ, ਠੀਕ ਹੈ ਜੀ, ਬਾਡੀ ਬਿਲਡਿੰਗ ਦੇ ਮਹਾਨ ਯੋਧੇ ਸੀ। ਹੁਣ ਉਸ ਤੋਂ ਬਾਅਦ ਕੀ ਹੋਇਆ?
ਪਿਓਰ ਵੈਜੀਟੇਰੀਅਨ ਸੀ, ਸਭ ਤੋਂ ਖਾਸ ਗੱਲ।
ਪਿਓਰ ਵੈਜੀਟੇਰੀਅਨ, ਸਭ ਤੋਂ ਵੱਡੀ ਚੀਜ਼ ਇਹ ਸੀ, ਪਿਓਰ ਵੈਜੀਟੇਰੀਅਨ ਸੀਗੇ। ਉਹਨਾਂ ਦੀ ਇੱਕ ਮੋਢੇ ਦੀ ਸਰਜਰੀ ਸੀ, ਜਿਹੜਾ ਦੀ ਇੱਥੇ ਅੰਮ੍ਰਿਤਸਰ ਫੋਰਟਿਸ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਆਪਣਾ ਇਲਾਜ ਕਰਵਾਉਣਾ ਸੀਗਾ।
ਫੋਰਟਿਸ।
ਸਵੇਰੇ ਉਹ ਐਡਮਿਟ ਹੋਏ ਨੇ ਤੇ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਹੈ, ਜੋ ਕਿ ਇਹ ਚੀਜ਼ ਕਿਸੇ ਕੋਲ ਵੀ ਐਕਸੈਪਟੇਬਲ ਨਹੀਂ ਹੈ।
ਤੁਸੀਂ ਦੱਸਿਆ ਬੋਡੀ ਨੀਲੀ ਪੈ ਗਈ ਸੀ।
ਬੋਡੀ ਨੀਲੀ ਪੈ ਗਈ ਸੀ, ਹਾਂਜੀ।
ਕਹਿੰਦੇ।